ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 9 ਹੀਫਰ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। 9 ਦੀਆਂ 9 ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ, HF ਦੇ ਨਗੀਨੇ ਆ ਗਏ ਬਾਈ ਸਾਰੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਕੁਲਵਿੰਦਰ ਕੋਲੋਂ ਬਣਾ ਰਹੇ ਹਾਂ, ਪਿੰਡ ਘੋਲੀਆ ਖੁਰਦ ਤੋਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕੁਲਵਿੰਦਰ?
ਬਹੁਤ ਵਧੀਆ, ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲਦਾ ਜੀ ਕੰਮ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਬਾਈ ਕੁਲਵਿੰਦਰ, ਆਫਰ ਫਿਰ ਕਿਵੇਂ ਰਹਿਣਗੇ, ਪਹਿਲਾਂ ਵਾਲੀ ਰਹੂ?
ਹਾਂਜੀ ਬਾਈ, ਪਹਿਲਾਂ ਵਾਲਾ ਹੀ ਰਹੂਗਾ। ਜੇ ਕੋਈ ਸਾਰੀਆਂ ਵੱਛੀਆਂ ਇਕੱਠੀਆਂ ਲਊਗਾ, ਸਾਰੇ ਪੰਜਾਬ ਦਾ ਆਪਣਾ ਕਿਰਾਇਆ ਫ੍ਰੀ ਹੋਊਗਾ। ਜੇ ਕੋਈ ਚਾਰ ਵੱਛੀਆਂ ਲੈਂਦਾ ਇਕੱਠੀਆਂ, ਤਾਂ ਵੀ ਆਪਣਾ ਪੰਜਾਬ ਦਾ ਕਿਰਾਇਆ ਫ੍ਰੀ ਹੋਊਗਾ।
ਠੀਕ ਹੈ ਬਾਈ। ਤੇ ਅੱਜ ਮੈਨੂੰ ਲੱਗਦਾ ਵੀ ਸਾਰੇ HF ਦੇ ਬੱਚੇ ਆ ਹਨਾ?
HF ਦੇ ਬੱਚੇ ਆ ਜੀ, ਚਾਰ ਚਾਰ ਹੀ, ਹਾਂ, ਥਣ ਚਾਰ ਚਾਰ ਹੀ ਹੋਣਗੇ। ਖੀਰੀਆਂ ਵੱਛੀਆਂ ਦੰਦੋਂ, ਠੀਕ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਪਹਿਲੇ ਨੰਬਰ ਵਾਲੇ ਬੱਚੇ ਦੀ ਸਟਾਰਟ ਕਰਦੇ ਕੁਲਵਿੰਦਰ ਬਾਈ।
ਹਾਂਜੀ।
ਤੇ ਮੁੱਲ ਫਿਰ ਫੋਨ ਤੇ ਹੋਣਗੇ ਜਾਂ ਫਿਰ?
ਹਾਂਜੀ, ਮੁੱਲ ਫੋਨ ਤੇ ਹੋਣਗੇ ਬਾਈ ਜੀ, ਮੁੱਲ ਜਮਾ ਜਾਇਜ਼ ਹੋਣਗੇ ਆਪਣੇ।
ਠੀਕ ਹੈ ਬਾਈ। ਪਹਿਲੇ ਨੰਬਰ ਵਾਲੇ ਬੱਚੇ ਦੇ ਬਾਈ ਆਪਾਂ ਥਣ ਝੋਲੀ ਚੈੱਕ ਕਰਵਾਉਣਾ, ਚਾਰ ਥਣ, ਬੜਾ ਚੰਗਾ ਥਣ ਆ ਗਿਆ ਬਾਈ ਕੁਲਵਿੰਦਰ ਹਨਾ।
ਹਾਂਜੀ।
ਮੈਂ ਕਹਿਣਾ ਕੁਆਲਿਟੀ ਦੇਖੋ ਬੱਚੇ ਦੀ, ਗੁੰਦਮਾ ਸਰੀਰ ਐਨ ਤੇ ਟੀਕਾ ਲੈਣ ਦੇ ਕਾਬਲ ਬਾਈ ਹਨਾ।
ਹਾਂਜੀ, ਇੱਕ ਮਿੰਟ।
ਕੁਆਲਿਟੀ ਬੱਚੇ ਦੀ ਇੱਕ ਨੰਬਰ ਆ ਗਈ, ਬਾਕੀ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਗਿਆ ਬੱਚਾ। ਬਾਈ ਕਿੰਨੀ ਕੁ ਉਮਰ ਦਾ ਬੱਚਾ ਕੁਲਵਿੰਦਰ?
ਇਹ ਬਾਈ 13 ਮਹੀਨੇ ਦੀ ਉਮਰ ਆ ਵੱਛੀ ਦੀ।
13 ਮਹੀਨਿਆਂ ਦੀ।
ਹਾਂਜੀ, ਤਿਆਰ ਹੀ ਆ ਜਮਾ ਟੀਕਾ ਲਾਉਣ ਤੇ, ਸਮੀ ਪਲੀ ਵੀ ਰਾਜੀ ਰੂਜੀ।
ਬਾਕੀ ਕੁਆਲਿਟੀ ਦੇਖੋ, ਗੋਲ ਮਟੋਲ ਪਈ ਆ, ਸਰੀਰ, ਰੰਗ ਰੂਪ, ਪ੍ਰਿੰਟ, ਮੈਂ ਕਹਿਣਾ ਕਿਆ ਬਾਤ ਹੀ ਆ।
ਹਾਂ,
ਚਾਰ ਥਣ ਮਿਲਣਗੇ, ਕੋਈ ਫੋੜ ਸੰਗ ਨਹੀਂ। ਬਾਈ ਕੁਲਵਿੰਦਰ, ਜੇ ਆਪਾਂ ਗੱਲ ਕਰੀਏ ਬੋਡੀ weight।
ਆ ਦੰਦੋਂ ਖੀਰੀ ਵਾਲਾ ਦੰਦ ਵੀ ਦਿਖਾ ਦੇ ਭਾਵੇਂ। ਲੈ।
ਸਹੀ ਗੱਲ ਆ, ਰੀਜਨਲ ਦੰਦਾਂ ਖੀਰੀ ਹੈ ਨਾ।
ਹਾਂਜੀ।
ਸਹੀ ਗੱਲ ਆ ਬਾਈ, ਥੋੜਾ ਪਟਾਉਂਦੀ ਨਹੀਂ। ਬਾਕੀ ਬੋਦੀ ਦੇਖੋ ਯਾਰ, ਕੰਨ ਕੁੰਨ ਜਮਾ ਨਿੱਕਾ ਨਿੱਕਾ ਕੰਨ, ਪਾਨ ਦੇ ਪੱਤੇ ਵਰਗਾ।
ਹਾਂ, ਗੋਲ ਕੰਨ ਆ ਜਮ, ਰਾਜੀ ਰੂਜੀ ਪੂਰੀ ਫੁੱਲ ਆ ਬਾਈ। ਐ ਚੌੜੀ ਚੂੜੀ ਥਣ ਦਿਖਾ ਦੋ ਪੂਰਾ ਲੇਵਾ।
ਮੈਂ ਕਹਿਣਾ ਤੈਨੂੰ ਮੈਂ ਪਹਿਲਾਂ ਹੀ ਆਪਾਂ ਕਹਿ ਕੇ ਹਟਿਆ ਵੀ ਵਜਨ ਦੀ ਇੰਨੀ ਕੁ ਭਾਰੀ ਆ ਗਈ ਵੀ ਇਹਨੂੰ ਟੀਕਾ ਲੈਣ ਦੀ ਕੋਈ ਦਿੱਕਤ ਨਹੀਂ ਹੈਗੀ ਹਨਾ।
ਇਹ ਜੰਦ ਕੋਈ ਟੀਕਾ ਲਊਗੀ ਬਾਈ। ਆ ਥਣ ਦਿਖਾ ਦੋ, ਲੇਵਾ ਬਹੁਤ ਚੰਗਾ, ਥਣ ਕੁਆਲਿਟੀ ਬਹੁਤ ਚੰਗੀ।
ਸਹੀ ਗੱਲ ਆ, ਲੈ ਝੋਲੀ ਇੱਕ ਨੰਬਰ ਆ ਗਈ ਬਾਈ, ਬਹੁਤ ਸੋਹਣੀ। ਸਹੀ ਗੱਲ ਆ ਬਾਈ, ਲੈ ਪਹਿਲਾਂ ਵੀ ਆਪਾਂ ਦਿਖਾਈ ਆ ਝੋਲੀ ਨਾ, ਇੱਕ ਨੰਬਰ ਆ ਗਈ ਕਰਮ ਵਾਲੇ ਨੂੰ, ਬਹੁਤ ਸੋਹਣੀ ਝੋਲੀ। ਤੇ ਬਾਈ ਕੁਲਵਿੰਦਰ, ਮੁੱਲ ਜੇ ਹੁਣ ਗੱਲ ਕਰੀਏ ਕਿੰਨੇ ਕੁ ਤੋਂ ਸਟਾਰਟ ਹੋਣਗੇ, ਮਾੜਾ ਮੋਟਾ ਕੋਈ ਹਿੰਟ ਜਾਂ ਮਿਲ ਜਾਏ ਹਨਾ।
ਮੁੱਲ ਬਾਈ ਜੀ ਆਪਣੇ 10,000 ਤੋਂ ਸਟਾਰਟਿੰਗ ਆ। ਹਾਂਜੀ,
ਤੇ 2 ਨੰਬਰ ਬੱਚਾ ਬਾਈ ਕੁਲਵਿੰਦਰ?
ਇਹ ਵੀ ਖੀਰ ਹੋਈ ਆ ਜੀ।
ਦੰਦੋਂ ਖੀਰੀ। ਤੇ ਮੈਨੂੰ ਲੱਗਦਾ ਵੀ ਇਹ ਤਾਂ ਦੋਵੇਂ ਬੱਚੇ ਟੀਕੇ ਲੈਣ ਦੇ ਕਾਬਲ ਹੀ ਆ ਨਾ।
ਹਾਂਜੀ, ਜਮਾ ਤਿਆਰ ਹੀ ਆ ਜੀ। ਹਾਂਜੀ,
ਬੋਦੀ ਚੈੱਕ ਕਰ ਸਕਦੇ ਹੋ ਬਾਈ, ਕੁਆਲਿਟੀ ਇਸ ਬੱਚੇ ਦੀ ਵੀ ਚੈੱਕ ਕਰ ਸਕਦੇ ਹੋ।
ਆਲਾ ਦੰਦ ਦਿਖਾ ਦੇ।
ਦੰਦੋਂ ਤੁਹਾਨੂੰ ਖੀਰੀ ਮਿਲੂਗੀ ਬਾਈ, ਕਹਿੰਦਾ ਜੇ ਕਹਿੰਦੀ ਖੀਰੀ ਤਾਂ ਖੀਰੀ ਮਿਲੂਗੀ, ਜੇ ਥਣਾ ਤੋਂ ਚਾਰ ਥਣ ਕਹਿ ਦਾਂਗੇ ਤਾਂ ਚਾਰ ਥਣ ਹੀ ਮਿਲਣਗੇ, ਕੋਈ ਫੋੜ ਸੰਗ ਨਹੀਂ ਮਿਲਣੀ।
ਲੈ ਕੱਚੀ ਖੀਰੀ। ਹਾਂਜੀ,
ਚਮਕ ਦੇਖੋ ਬੱਚੇ ਤੇ ਯਾਰ,
ਸਮਾਂ ਬੜਾ ਵਾ ਬੱਚਾ ਜਮਾ ਪੂਰਾ ਰਾਜੀ ਪੂਰਾ ਫੁੱਲ, ਜਾਂਦਾ ਹੀ ਟੀਕਾ ਲਾਊਗਾ।
ਖੁਰਾਕ ਤੇ ਕਹਿ ਸਕਦੇ। ਸਹੀ ਗੱਲ ਆ ਬਾਈ। ਬਾਕੀ ਬੋਦੀ ਦੇਖ ਕਿੱਡੀ ਆ ਨਾ।
ਹਾਂਜੀ, ਕੁਆਲਿਟੀ ਪੂਰੀ ਫੁੱਲ।
ਥਣ ਆਪਾਂ ਤੁਹਾਨੂੰ ਬਾਈ ਨੇੜਿਓਂ ਚੈੱਕ ਕਰਵਾਉਂਦੇ ਆ ਇਹਦੇ ਕਰਮ ਵਾਲੀ ਦੇ। ਥਣ ਚਾਰ ਮਿਲਣਗੇ ਤੁਹਾਨੂੰ, ਕੋਈ ਦੂਜੀ ਫੋਟ ਸਾਂਗ ਨਹੀਂ ਮਿਲੂਗੀ ਇਹਦੇ। ਲੈ ਬਾਈ ਚੈੱਕ ਕਰਵਾ ਲੈ ਝੋਲੀ, ਇੱਕ ਨੰਬਰ ਝੋਲੀ ਆ ਕੁਲਵਿੰਦਰ ਬਾਈ, ਹੈਨਾ?
ਹਾਂਜੀ ਹਾਂਜੀ, ਹੋਰ ਸ਼ਾਂਗ ਤਾਂ ਕਿਸੇ ਦੇ ਵੀ ਨਹੀਂ, ਸਾਰੀਆਂ ਚਾਰ ਚਾਰ ਥਾਣੀ।
ਕਿਆ ਬਾਤ। ਠੀਕ ਹੈ ਬਾਈ, ਫੋਟ ਸਾਂਗ ਤਾਂ ਬਾਈ ਕਹਿੰਦਾ ਤੁਹਾਨੂੰ ਕਿਸੇ ਦੇ ਵੀ ਨਹੀਂ ਮਿਲਣੀ, ਚਾਰ ਥਣ ਹੀ ਮਿਲਣਗੇ। 3 ਨੰਬਰ ਬੱਚਾ ਬਾਈ, ਕਿੰਨੀ ਕੁ ਉਮਰ ਦਾ ਕੁਲਵਿੰਦਰ?
ਇਹ ਬਈ ਹੈਗੀ ਆ 9 ਮਹੀਨੇ, 9 ਤੋਂ 10 ਮਹੀਨੇ ਤੱਕ ਉਮਰ।
ਪਹਿਲਾਂ ਤਾਂ ਜਰਾ ਐਂ ਦੇਖੋ ਬਾਈ, ਬੋਦੀ ਦੇਖੋ ਯਾਰ ਬੱਚੇ ਦੇ, ਇਹਦੀ ਵੀ ਕਿੱਡੀ ਆ ਹਨਾ।
ਖੀਰ ਕੋਈ। ਹਾਂ, ਫੇਸ ਕੁਆਲਿਟੀ ਬਹੁਤ ਚੰਗੀ।
ਫੇਸ ਕੁਆਲਿਟੀ, ਕੰਨ, ਰੰਗ ਰੂਪ, ਲੈਗ ਸਕੋਰ ਵਗੈਰਾ, ਕੱਦ ਕਾਠੀ ਜੇ ਗੱਲ ਕਰੀਏ ਫੁੱਲ ਚੰਗੀ ਆ ਗਈ।
ਦੇਖੋ। ਹਾਂਜੀ,
ਲੈ ਕੰਨ ਕੁੰਨ ਦੇਖ ਸਕਦੇ ਹੋ ਬਈ, ਕੰਨ ਤਾਂ ਮੈਂ ਕਹਣਾ ਜਮੀ ਨਿੱਕੇ ਨਿੱਕੇ ਜਿਹੇ ਕੰਨ ਆ ਗਏ ਕਰਮ ਵਾਲੀਆਂ ਦੇ।
ਜਮਾ ਹੀ ਛੋਟਾ ਕੰਨ ਆ ਜੀ। ਹਾਂਜੀ
ਬਾਈ ਕੁਲਵਿੰਦਰ ਮਾੜਾ ਜਿਹਾ ਰੋਕੀ ਇੱਥੇ, ਥਣ ਆਪਾਂ ਦਿਖਾ ਦਈਏ ਮਾੜੇ ਜਿਹੇ ਵੀ ਦਿੱਕਤ ਜੀ ਕਰਦੇ ਆ ਥੋੜਾ ਜਿਹਾ ਨਾ, ਧਲਿਆਰੇ ਦੀ ਅਲਕਤ ਕਹਿ ਸਕਦੇ ਆ ਬਾਈ ਮਾਂ।
ਹਾਂ, ਖੁੱਲਾ ਹੁੰਦਾ ਜਾਨਵਰ ਨਾ, ਤੇਰੇ ਅੱਖ ਮਨ ਨੂੰ ਲੱਗ। ਦੇਖੋ,
ਲੈ ਬਾਈ ਚਾਰ ਥਣ।
ਚਾਰ ਹੀ ਥਾਣ
ਬਾਕੀ ਬਾਈ ਕਹਿੰਦਾ ਮੁੱਲਾਂ ਕੰਨੀ ਨਾ ਡਰਿਓ ਬਈ ਵੀ ਮੁੱਲ ਬਾਹਲਾ ਹੋਊਗਾ, ਮੁੱਲ ਤਾਂ ਜਮਾ ਛੋਟੇ ਛੋਟੇ ਹੀ ਕਰਾਂਗੇ, ਪਰ ਮੁੱਲ ਨਾ ਕਰਨ ਦੀ ਵਜ੍ਹਾ ਬਾਈ ਦੀ ਇਹ ਆ ਵੀ ਕਈ ਵਾਰ ਨਾ ਵੀਰ ਭਾਈ ਕੋਈ ਹਾਂ ਵੇਚਣ ਵਾਲਾ ਬਾਈ ਲੈ ਲੈਂਦਾ।
ਬਈ ਆਪਣੇ ਤੋਂ ਨਾ ਯਾਰ ਵੇਚਣ ਵਾਲੇ ਬੰਦੇ ਲਿਆਂਦੇ ਹੈਗੇ ਆ।
4 ਨੰਬਰ ਵਿੱਚ ਬੱਚਾ ਦੇਖੋ ਬਾਈ, ਜਮਾ ਖਰਗੋਸ਼ ਦਾ ਬੱਚਾ, ਡੱਬ ਥੋੜੇ ਚਿੱਟਾ ਵੱਧ ਹਨਾ ਬਾਈ।
ਹਾਂਜੀ ਹਾਂਜੀ, ਵਾਈਟਨੈਸ ਦੇ ਵਿੱਚ ਜ਼ਿਆਦਾ।
ਕਿਆ ਬਾਤ ਹੈ, ਲੈ ਸਹੀ ਗੱਲ ਆ। ਮੈਂ ਕਹਿਣਾ ਵੀ ਚਮਕ ਦੇਖੋ ਇੱਕ ਤਰ੍ਹਾਂ ਦੀ ਰੂੰ ਪਈ ਆ ਹਨਾ, ਜਿਹੋ ਜਿਹਾ ਬਾਈ ਇਹ।
ਇਹ ਬਈ ਇਹ ਆਪਾਂ ਚਲੋ ਸੀਮਨ ਦਾ ਆਪਾਂ ਦੱਸਦੇ ਨਹੀਂ ਹੁੰਦੇ ਹੈਗੇ, ਨਾ ਹੀ ਆਪਾਂ ਦੱਸਗੇ।
ਹੂੰ ਹੂੰ
ਹੁਣ ਜਿਹੜਾ ਮਰਜ਼ੀ ਸੀਮਨ ਕਹਦੇ ਅਗਲਾ, ਪਰ ਹੈ ਪੂਰੇ ਟੌਪ ਦੇ ਸੀਮਨ ਦੀ ਵੱਛੀ ਹੈ।
ਹੂੰ
ਗੋਲ ਕੰਨ ਜਮਾ ਦੁੱਧ ਵਰਗੀ ਚਿੱਟੀ ਵੱਛੀ ਹੈ,
ਸਹੀ ਗੱਲ ਆ ਬਾਈ। ਤੇ ਬਾਕੀ ਥਣ ਆਪਾਂ ਕੁਲਵਿੰਦਰ ਬਾਈ ਚੈੱਕ ਕਰਵਾ ਦਿੰਦੇ ਹਾਂ, ਰੁਕੀ ਮਾੜਾ ਜਿਹਾ। ਲੈ ਲੈ ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਗੁਲਾਬੀ ਥਣ।
ਹੁਣ ਦੱਸਣ ਨੂੰ ਤਾਂ ਬਾਈ ਕਹਿੰਦਾ ਜਿਹੜਾ ਮਰਜ਼ੀ ਸੀਮਨ ਕਹਿੰਦਾ, ਪਰ ਦੱਸਣਾ ਨਹੀਂ।
ਹਾਂਜੀ, ਬਾਕੀ ਕੁਆਲਿਟੀ ਸਾਹਮਣੇ ਆ, ਅਗਲੇ ਨੇ ਆਪਦੀ ਪਰਖ ਨਾਲ ਜਾਨਵਰ ਲੈਣਾ, ਠੀਕ ਹੈ।
ਬਾਕੀ ਨਿਰਖ ਪਰਖ ਤੁਸੀਂ ਕਰ ਸਕਦੇ ਹੋ, ਕਿਉਂਕਿ ਬਾਈ ਫੇਸ ਕੁਆਲਿਟੀ ਤੋਂ ਬੱਚਾ ਦੱਸਦਾ ਗਾ।
ਹਾਂ
ਚੰਗੀ ਸਮਾਈ ਉਹ ਸੋਡੀ ਆ ਬਾਈ, ਕਰੋਗੇ ਤਾਂ ਵਧੀਆ ਤੁਹਾਨੂੰ ਫਲ ਮਿਲ ਜਾਣਾ ਕਿ ਨਹੀਂ ਬਾਈ?
ਹਾਂਜੀ,
ਜੇ ਹੁਣ ਆਪਾਂ ਕਹਿ ਦਈਏ ਵੀ ਇਕੱਲਾ ਕੱਖਾਂ ਤੇ ਪਸ਼ੂ ਤਿਆਰ ਹੋ ਜਾਊਗਾ ਬਾਈ।
ਬੱਚਿਆਂ ਦੇ ਬਈ ਉਹ ਮਦਰ ਮਿਲਕ ਵੀ ਪੂਰੇ ਚੰਗੇ ਆ, ਕੁਆਲਿਟੀ ਵੀ ਪੂਰੀ ਚੰਗੀ ਆ, ਤੇ ਗਾਹਾਂ ਅਗਲੇ ਦੀ ਸਫਾਈ ਨੇ ਤਿਆਰ ਕਰਨੇ ਹੈਗੇ।
ਸਹੀ ਗੱਲ ਆ ਬਾਈ, ਅਗਲੇ ਦੀ ਸਮਾਈ ਨੇ ਤਿਆਰ ਕਰਨਾ। ਅੱਗੇ ਆ ਗਿਆ ਕੁਲਵਿੰਦਰ ਬਾਈ 5 ਨੰਬਰ ਬੱਚਾ।
ਹਾਂਜੀ, 5 ਨੰਬਰ।
ਪ੍ਰਿੰਟਡ ਬੱਚਾ ਬਾਈ, ਪੂਰਾ ਸੁਨੱਖਪਣਾ ਬੱਚੇ 'ਚ ਫੁੱਲ ਆ ਗਿਆ।
ਦੇਖ,
ਥਣ ਤੁਹਾਨੂੰ ਚਾਰ ਚਾਰ ਮਿਲਣਗੇ।
ਚੌੜਾ ਚੂੜਾ ਪੂਰਾ ਫੁੱਲ ਹੈ।
ਸਹੀ ਗੱਲ ਆ ਬਾਈ, ਚੌੜਾ ਚੂੜਾ ਬੱਚਾ ਫੁੱਲ ਆ ਹਨਾ।
ਹਾਂਜੀ,
ਪਹਿਲਾਂ ਤਾਂ ਯਾਰ ਫੇਸ ਦੇਖੋ ਇਹਨਾਂ ਦੇ ਬੱਚਿਆਂ ਦੇ ਯਾਰ, ਕੁਆਲਿਟੀ ਦੇਖੋ, ਕਿਉਂਕਿ ਬਾਈ ਆਏ ਆ ਕੁਲਵਿੰਦਰ, ਆਪਾਂ ਜੇ ਬਾਹਲਾ ਕਹਿੰਦੇ ਆਪਣਾ ਵੀ ਕਹਿਣ ਦਾ ਕੋਈ ਬਾਹਲਾ ਫਾਇਦਾ
ਨਹੀਂ ਵੀਰੇ ਦੇਖ, ਜਿਹੜੇ ਬੰਦੇ ਨੂੰ ਬਰੀਡ ਦਾ ਪਤਾ ਹੈਗਾ ਆਪਾਂ ਉਹਨੂੰ ਦੱਸਣ ਦੀ ਲੋੜ ਨਹੀਂ, ਠੀਕ ਆ। ਸਾਹਮਣੇ ਚੀਜ਼ਾਂ ਆਪ ਹੀ ਦੱਸਦੀਆਂ, ਉਹਦੇ ਮੂੰਹੋਂ ਬੋਲਦੀਆਂ।
ਨਹੀਂ।
ਬੱਚੀਆਂ ਜਾਨਵਰ ਪੂਰੇ ਸਿਰੇ ਟੌਪ ਕੁਆਲਿਟੀ ਆ ਗਈ ਬਹੁਤ।
ਸਹੀ ਗੱਲ ਆ। ਲੈ ਥਣ ਦੇਖੋ ਪਹਿਲਾਂ ਤਾਂ,
ਹਾਂਜੀ, ਬਾਕੀ ਚੌੜੀ ਚੂੜੀ, ਲੈਗ ਸਕੋਰ ਬਹੁਤ ਚੰਗਾ।
ਸਹੀ ਗੱਲ ਆ। ਤੁਸੀਂ ਐ ਲਾ ਲਓ ਜੇ 2 ਮਹੀਨੇ ਖੁਰਾਕ ਵੀ ਪਾਤੀ ਖਿੱਚ ਕੇ, ਤਾਂ ਤੁਹਾਨੂੰ ਬੱਚਾ ਤੀਜੇ ਮਹੀਨੇ ਜਾ ਕੇ ਦੱਸੂਗਾ ਵੀ ਕੋਈ ਚੀਜ਼ ਹੈਗਾ।
ਹਾਂਜੀ, ਹੈਗਾ।
ਹੁਣ ਤਾਂ ਬਈ ਖੁਰਾਕ ਤੇ ਪਲੇ ਵੇ ਆ ਵੈਸੇ, ਬਾਕੀ ਅਗਲਾ ਹੋਰ ਚੰਗੀ ਖੁਰਾਕ ਤੇ ਵੀ ਤਿਆਰ ਕਰ ਸਕਦਾ ਕਿਉਂਕਿ ਫੀਡ ਚੰਗੀ ਕਹਿ ਸਕਦੇ।
ਬਾਈ ਜਿਹੜੇ ਬੰਦੇ ਨੇ ਫਾਰਮ ਤਿਆਰ ਕਰਨਾ ਨਾ, ਉਹਦੇ ਵਾਸਤੇ ਤਾਂ ਅੱਜ ਇੱਕ ਜਿਵੇਂ ਕਹਿ ਦਈਏ ਵੀ ਆਫਰ ਹੀ ਆ, ਖਜ਼ਾਨਾ ਹੀ ਆ ਇੱਕ ਹਿਸਾਬ ਦਾ।
ਸਹੀ ਗੱਲ ਆ। ਲੈ ਅੱਗੇ ਆ ਬੱਚਾ ਦੇਖੋ, ਚਾਰ ਥਣ, ਕੋਈ ਇਹਦੇ ਫੋੜ ਸੰਗ ਨਹੀਂ।
ਦੇਖੋ ਪਿੰਕ ਨੋਜ਼ ਆ।
6 ਨੰਬਰ ਬੱਚਾ ਆ ਗਿਆ। ਮੈਂ ਕਹਿਣਾ ਵੀ ਪਿੰਕ ਨੋਜ਼ ਆ ਗਈ ਤੇ ਐ ਲਾ ਲਓ ਵੀ ਜਮਾ ਕਬੂਤਰ ਦਾ ਬੱਚਾ ਆ ਗਿਆ ਲਈਏ। ਛੋਟਾ ਜਿਹਾ ਐ ਲਾ ਲਓ ਫੇਸ ਆ ਬੱਚੇ ਦਾ, ਛੋਟਾ ਕੰਨ ਆ ਗਿਆ, ਨਿੱਕਾ ਜਿਹਾ ਕੰਨ ਆ ਜਮਾ, ਇਹ ਨਹੀਂ ਹੈਗਾ ਵੱਡੇ ਕੰਨ ਚ ਆ ਗਿਆ ਕਿ ਨਹੀਂ ਬਾਈ ਕੁਲਵਿੰਦਰ?
ਦੇਖੋ। ਹਾਂਜੀ, ਜਮਾ ਨਗੀਨੇ ਪੀਸ ਸੀ, ਅੱਜ ਕੱਲ੍ਹ ਤਾਂ ਨੁਕਰੀਆਂ ਵਛੇਰੀਆਂ ਹੀ ਆ ਆਪਣੇ ਕੋਲ, ਇਹ ਹਿਸਾਬ ਲਾ ਲਓ।
ਤੇ ਤੋਰਾ ਤਾਰਾ ਦੇਖੋ। ਸਹੀ ਗੱਲ ਆ।
ਹਾਂਜੀ,
ਇੱਕ ਜੇ ਗੱਲ ਕਰੀਏ ਨਾ, ਜਿਵੇਂ ਕਹਿ ਦਈਏ ਦਾਗ ਕੋਈ ਪਏ ਹੁੰਦਾਗਾ ਪਿੰਡੇ ਤੇ ਲਾ ਲਈਏ, ਕਾਸੇ ਤੇ ਲਾ ਲਈਏ, ਤੇ ਮੈਂ ਕਹਿਣਾ ਦਾਗ।
ਜਮਾ ਚੁਣਵੇਂ ਡੱਬ ਹੀ ਲਾਏ ਹੋਏ ਆ ਰੱਬ ਦੇ, ਚੁਣਵੇਂ ਡੱਬ ਜਿਵੇਂ ਬਹਿ ਕੇ ਤਿਆਰ ਕੀਤੀਆਂ ਹੁੰਦੀਆਂ ਉਹ ਹਿਸਾਬ ਕੀਤਾ।
ਸਹੀ ਗੱਲ ਆ ਵੀ ਬਹੁਤ ਕੁਆਲਿਟੀ ਆ ਗਈ ਬੱਚਿਆਂ 'ਚ।
ਹਾਂਜੀ ਹਾਂਜੀ,
ਤੁਸੀਂ ਡੱਬ ਪ੍ਰਿੰਟ ਚੈੱਕ ਕਰ ਸਕਦੇ ਹੋ। ਐਂ ਲਾ ਲਓ ਬਈ ਅੱਜ ਇਹ ਬੱਚੇ ਆ ਜਦੋਂ ਤਿਆਰ ਹੋਏ।
ਮੈਂ ਕਹਿੰਦਾ ਬਈ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਫਾਰਮ ਇਹਨਾਂ ਨੇ ਤਿਆਰ ਕਰਨੇ ਹੈਗੇ, ਬੰਦੇ ਦੀ ਸੇਵਾ ਹੋਵੇ।
ਸਹੀ ਗੱਲ ਆ। ਹੁਣ ਖੁੱਲਾ ਇਹੋ ਜਿਹਾ ਬੱਚਾ ਛੱਡਿਆ ਹੋਵੇ ਕੁਲਵਿੰਦਰ, ਕਿਉਂ ਨਾ ਤਿਆਰ ਹੋਊਗਾ ਨਾ ਛੇਤੀ।
ਹਾਂਜੀ,
ਸਹੀ ਗੱਲ ਆ।
ਇਹਦਾ ਇੱਕ FD ਆ ਬਾਈ ਜੀ, ਅੱਜ ਥੋੜੀ ਇਨਵੈਸਟਮੈਂਟ ਕਰਕੇ ਅਗਲੇ ਦਾ
ਅੱਗੇ ਤੁਹਾਨੂੰ ਦਿਖਾਉਣੇ ਆ 7 ਨੰਬਰ ਬੱਚਾ। ਕੁਲਵਿੰਦਰ ਬਾਈ ਇਹਦੀ ਲੈ ਝੋਲੀ ਚੈੱਕ ਕਰਾਉਣੇ ਆ ਪਹਿਲਾਂ, ਝੋਲੀ ਵਾਲੀ ਕਮਾਲ ਆ ਗਈ ਯਾਰ ਹਨਾ।
ਚੰਗਾ ਫਾਰਮ। ਹਾਂਜੀ, ਝੋਲੀਆਂ ਸਾਰੀਆਂ ਦੇ ਕਮਾਲ ਦੀਆਂ ਝੋਲੀਆਂ ਹੀ ਆ ਜੀ,
ਬਾਕੀ ਸਹੀ ਗੱਲ ਆ। ਲੈ ਹੁਣ ਆਹ ਬੱਚਾ ਦਿਖਾਉਣੇ ਆ, ਮੈਨੂੰ ਲੱਗਦਾ ਬੂਥ ਇਹਦੀ ਵੀ ਗੁਲਾਬੀ ਆ ਗਈ ਬਈ ਹਨਾ।
ਗੁਲਾਬੀ ਗੁਲਾਬੀ ਬਾਈ।
ਥਣ ਵੀ ਗੁਲਾਬੀ, ਬੂਥ ਵੀ ਗੁਲਾਬੀ, ਤੋਰਾ ਤਾਰਾ, ਰੰਗ ਰੂਪ ਪ੍ਰਿੰਟ ਬੱਚੇ ਦਾ ਦੇਖ ਸਕਦੇ ਹੋ ਬਈ।
ਦੇਖੋ
ਲੈ ਕੁਆਲਿਟੀ ਦੇਖੋ ਬੱਚੇ ਦੀ।
ਇਹ ਸਾਰੀ ਬੱਚੇ ਦੀ ਉਮਰ ਸਾਰੀ 2.5 ਮਹੀਨੇ, ਤੇ ਤੁਸੀਂ ਗਰੋਥ ਵੇਖੋ ਬੱਚੇ ਦੀ ਕਿ ਬੱਚੇ ਦੀ ਕਿੰਨੇ ਕੀਤੀ ਹੈ, ਦੇਖੋ ਸਮਿਆ ਪਲਿਆ।
ਮਾਰ ਵਾਲਾ 2.5 ਮਹੀਨਿਆਂ ਦਾ ਬੱਚਾ ਬਾਈ, ਜੇ ਦਾਣਾ ਖੁਰਾਕ ਪਾਈ ਵੀ ਫੇਰ ਹੀ ਐਡਾ ਬੱਚਾ।
ਹਾਂਜੀ ਬਿਲਕੁਲ ਜੀ।
ਤੇ ਮੁੱਲ ਬਾਈ ਕਹਿੰਦਾ ਇਹੋ ਜਿਹਾ।
ਬਾਕੀ ਸਾਰੀਆਂ ਇਹ ਨਵੇਂ ਸੀਮਨਾਂ ਦੀਆਂ ਹੀ ਵੱਛੀਆਂ ਹੈਗੀਆਂ ਬਾਈ, ਜਿਹੜੇ ਨਵੇਂ ਬੋਲੋਦੇ ਉਹਨਾਂ ਦੀਆਂ ਹੀ ਵੱਛੀਆਂ ਇਹ। ਚਲੋ ਆਪਾਂ ਨੂੰ ਅਗਲਾ ਦੱਸ ਵੀ ਦਿੰਦੇ ਆ, ਪਰ ਆਪਾਂ ਦੱਸਦੇ ਨਹੀਂ, ਅਗਲਾ ਕਹਿੰਦਾ ਖਣੀ ਵੇਚਣ ਮਾਰੇ ਕਹੀ ਜਾਂਦੇ ਹਨਾ, ਤੇ ਅਗਲੇ ਨੂੰ ਆਪਦੀ ਸਮਝ ਨਾਲ ਲੈ ਕੇ।
ਠੀਕ ਆ। ਅਸਲ ਵਿੱਚ ਵੀ ਜਦੋਂ ਤਿਆਰ ਹੋਣ ਉਦੋਂ ਹੀ ਪਤਾ ਲੱਗੇ।
ਹਾਂਜੀ, ਹੁਣ ਜਿੱਦੇ ਵੱਛੀਆਂ ਸੂਈਆਂ, ਵੱਛੀਆਂ ਨਹੀਂ ਦੱਸਣਾ, ਉਹਦੇ ਦੱਸਣਗੀਆਂ ਵੱਛੀਆਂ ਵੀ ਕੀ ਚੀਜ਼ਾਂ।
ਸਹੀ ਗੱਲ। ਸਹੀ ਗੱਲ ਆ ਬਾਈ ਕੁਲਵਿੰਦਰ, ਗੱਲ ਜਾਇਜ਼ ਗੱਲ ਆ ਹਨਾ। ਤੇ 8 ਨੰਬਰ ਬੱਚਾ ਆ ਗਿਆ ਬਾਈ, ਇਹ ਬੱਚਾ ਦਿਖਾਉਣਾ ਤੁਹਾਨੂੰ।
ਦੇਖੋ
ਲੈ ਮੈਂ ਕਹਿਣਾ ਵੀ ਨਾ ਕੁਆਲਿਟੀ ਦੇਖੋ ਬੱਚੇ ਦੀ, ਰੰਗ ਰੂਪ ਦੇਖੋ, ਪਲਿਆ ਸਮਿਆ ਦੇਖੋ।
ਫੇਸ ਕੁਆਲਿਟੀ ਚੈੱਕ।
ਮੈਂ ਕਹਿਣਾ ਵੀ ਐਂ ਲਾ ਲਓ ਵੀ ਗੋਲ ਮਟੋਲ ਬੱਚਾ ਕਹਿ ਸਕਦੇ ਹਾਂ।
ਹਾਂਜੀ ਹਾਂ,
ਥਣ ਤੁਹਾਨੂੰ ਆਪਾਂ ਚੈੱਕ ਕਰਵਾਉਣਾ, ਨੇੜਿਓਂ ਕਰਵਾਉਣਾ। ਲੈ ਬਈ ਚੈੱਕ ਕਰ ਸਕਦੇ ਹਾਂ, ਥਣ 1 ਨੰਬਰ ਆ ਗਿਆ, ਬਹੁਤ ਸੋਹਣਾ ਬੱਚਾ ਆ ਗਿਆ, ਕੁਆਲਿਟੀ ਵਾਲਾ ਬੱਚਾ ਕਹਿ ਸਕਦੇ ਹਾਂ।
ਗੋਰੀ ਮੇਮ ਹੀ ਆ ਸਮਝ ਲਓ।
ਸਹੀ ਗੱਲ ਆ। ਫੇਸ ਵਗੈਰਾ ਨਾ ਬੜਾ ਪਿਆਰਾ ਆ ਗਿਆ, ਪ੍ਰਿੰਟ ਦੇਖੋ ਬੱਚੇ ਦਾ। ਚੰਗੀ ਸਮਾਈ ਤੇ ਬਾਈ ਕਿਸੇ ਦਾ ਨਾ ਪਾਲਿਆ ਵਾ ਹੋਊਗਾ ਹਨਾ,
ਬਾਈ ਸਮਾਈ ਉਹ ਆ ਜੀ, ਸਮਾਈ ਦੇ ਨਾਲ ਹੀ ਜਾਨਵਰ ਨੇ ਤਿਆਰ ਹੋਣਾ। ਹੁਣ ਚਾਹੇ ਵੱਛੀ ਦਾ ਹੁਣ ਮੰਨ ਲਓ ਵੀ ਆਪਾਂ ਕਹਿੰਦੇ 2-2 ਲੱਖ ਤੱਕ ਵੀ ਪਈ ਆ ਬਾਈ ਜੀ। ਠੀਕ ਆ, ਜੇ ਹੁਣ ਆਪਾਂ ਉਹਦੀ ਕੇਅਰ ਨਹੀਂ ਕਰਨੀ ਤਾਂ ਫੇਰ ਉਹ ਕੱਖ ਦੀ ਵੀ ਨਹੀਂ।
ਬਾਈ ਗੱਲ ਪਤਾ ਕੀ ਆ, ਚਾਹੇ 2 ਲੱਖ ਵਾਲਾ ਬੱਚਾ ਹਨਾ, ਜੇ ਉਹਨੂੰ ਤਿਆਰੀ ਨਾ ਉਹਦੀ ਚੱਜ ਨਾਲ ਕਰਾਂਗੇ ਤਾਂ ਉਹ 50,000 ਦਾ ਵੀ ਨਹੀਂ ਵਿਕਣਾ।
ਹਾਂਜੀ। ਹੁਣ ਬਾਈ ਜੀ ਇਹ ਕੱਚੀ ਉਮਰ ਦੇ ਵਿੱਚ ਆ, ਅਗਲਾ ਆਪਦੀ ਸੇਵਾ ਦੇ ਨਾਲ ਜਿਵੇਂ ਮਰਜ਼ੀ ਇਹਨਾਂ ਦੀ ਗਰੋਥ ਕਰਾ ਸਕਦਾ, ਜਿੰਨੀ ਮਰਜ਼ੀ ਕਢਾ ਲਵੇ।
ਸਹੀ ਗੱਲ ਆ। ਤੇ ਅੱਗੇ ਬਾਈ ਲਾਸਟ ਤੇ ਦਿਖਾਉਂਦੇ ਤੁਹਾਨੂੰ ਐਂਡ ਵਾਲਾ ਬੱਚਾ ਦੇਖੋ। ਪਹਿਲਾਂ ਤਾਂ ਹੁਣ ਇਹ ਚ ਨਖਰਾ ਦੇਖੋ ਤੁਸੀਂ ਬੱਚੇ 'ਚ, ਹਜੇ ਕੀ ਉਮਰ ਕੀ ਹੈ ਇਹਦੀ ਹਨਾ?
ਹਾਂਜੀ। ਇਹ ਸਾਰਾ ਹੈਗਾ ਬਾਈ 3.5 ਮਹੀਨੇ ਦਾ ਬੱਚਾ ਹੈਗਾ।
ਲੈ ਨਖਰਾ ਬੋਲਦਾ ਅਸਲ ਵਿੱਚ। ਲੈ ਝੋਲੀ ਦੇਖੋ ਬਾਈ, ਕਿਆ ਬਾਤ ਆ, ਬਾਹਲੀ ਚੰਗੀ ਝੋਲੀ ਆ ਗਈ।
ਹਾਂਜੀ। ਚਾਰ ਚਾਰ ਹੀ ਥਣ ਮਿਲਣਗੇ ਬਾਈ, ਕਿਸੇ ਨੇ ਜੇ ਆਨਲਾਈਨ ਵੀ ਮੰਗਾਉਣਾ ਬੇਫਿਕਰ ਹੋ ਕੇ ਮੰਗਾ ਸਕਦਾ। ਚਾਰ ਚਾਰ ਥਣ ਮਿਲਣਗੇ, ਦੰਦੋਂ ਖੀਰੀਆਂ ਮਿਲਣਗੀਆਂ।
ਠੀਕ ਆ, ਦੰਦੋਂ ਖੀਰੀਆਂ ਚਾਰ ਥਣ।
ਹਾਂਜੀ, ਕਿਸੇ ਦੇ ਫੋੜ ਛਾਂਗ ਪੰਜਵੇਂ ਦਾ ਜੇ ਕਿਸੇ ਦਾ ਨਿਸ਼ਾਨ ਵੀ ਹੋਇਆ ਆਪਾਂ ਵੱਛੀ ਫ੍ਰੀ ਦੇ ਦਿਆਂਗੇ।
ਚੱਕੋ ਬਾਈ। ਬਾਈ ਕਹਿੰਦਾ ਪੰਜਵੇਂ ਦਾ ਨਿਸ਼ਾਨ ਵੀ ਤੁਹਾਨੂੰ ਮਿਲ ਗਿਆ ਤਾਂ ਬੱਸੀ ਆਪਦੀ ਫ੍ਰੀ ਲੈ ਜਾਓ ਬਾਈ, ਨਾਲ ਕੋਈ ਦਿੱਕਤ ਨਹੀਂ।
ਹਾਂਜੀ ਹਾਂ।
ਦੰਦੋਂ ਖੀਰੀਆਂ ਚਾਰ ਤੁਹਾਨੂੰ ਥਣ ਮਿਲਣਗੇ। ਨਗ ਸੀਗੇ ਬਾਈ ਕੋਲੇ ਬਾਈ 9, ਆਪਾਂ 9 ਦੇ 9 ਹੀ ਦਿਖਾਤੇ। ਨਾਲੇ ਤੁਹਾਨੂੰ ਇੱਕ ਚੀਜ਼ ਹੋਰ ਵੀ ਮਿਲ ਜਾਣੀ ਹੈ, ਰੇਟ ਤਾਂ ਬਾਈ ਜਾਇਜ਼ ਮਿਲਣਾ ਹੀ ਮਿਲਣਾ, ਨਾਲ ਬਾਈ ਕਹਿੰਦਾ ਮੈਂ ਆਫਰ ਵੀ ਦਊਂਗਾ।
ਬਾਈ ਜੀ ਸਾਰੀਆਂ ਵੱਛੀਆਂ ਕੋਈ ਵੀਰ ਖਰੀਦੂਗਾ ਤਾਂ ਆਪਣਾ ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਆ।
ਆਫਰ ਇਹ ਰਹੂਗਾ।
ਜੇ ਕੋਈ ਚਾਰ ਵੱਛੀਆਂ ਵਿੱਚੋਂ ਲੈਂਦਾ ਤਾਂ ਵੀ ਆਪਣਾ ਪੰਜਾਬ ਦਾ ਕਿਰਾਇਆ ਫ੍ਰੀ ਹੋਊ।
ਠੀਕ ਹੈ ਬਾਈ, ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।